ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਇਸਤਰੀ ਮੁਲਾਜ਼ਮ ਤਾਲਮੇਲ ਕਮੇਟੀ ਜ਼ਿਲ੍ਹਾ ਜਲੰਧਰ ਅਤੇ ਔਰਤ ਮੁਕਤੀ ਮੋਰਚੇ ਵੱਲੋਂ ਬੰਡਾਲਾ ਮੰਜਕੀ ਵਿਖੇ ਕੌਮਾਂਤਰੀ ਇਸਤਰੀ ਦਿਵਸ ਨੂੰ ਸਮਰਪਿਤ ਇੱਕ ਸਮਾਗਮ ਆਯੋਜਿਤ ਕੀਤਾ ਗਿਆ। ਇਸ ਸਮਾਗਮ ਦੀ ਪ੍ਰਧਾਨਗੀ ਜਸਵਿੰਦਰ ਕੌਰ ਟਾਹਲੀ, ਕਮਲਜੀਤ ਕੌਰ, ਸਿਮਰਨਜੀਤ ਕੌਰ ਪਾਸਲਾ, ਸੁਰਿੰਦਰ ਕੌਰ ਸਹੋਤਾ, ਮੈਡਮ ਅਜਮੇਰ ਕੌਰ ਢੇਸੀ, ਮੈਡਮ ਬਲਵੀਰ ਕੌਰ ਬਾਂਸਲ, ਸਾਬਕਾ ਸਰਪੰਚ ਬੰਡਾਲਾ ਅਤੇ ਪ ਸ ਸ ਫ ਦੇ ਸੂਬਾ ਜਨਰਲ ਸਕੱਤਰ ਤੀਰਥ ਸਿੰਘ ਬਾਸੀ ਨੇ ਸਾਂਝੇ ਤੌਰ ਤੇ ਕੀਤੀ। ਸਮਾਗਮ ਨੂੰ ਸੰਬੋਧਨ ਕਰਦਿਆਂ ਔਰਤ ਮੁਕਤੀ ਮੋਰਚੇ ਦੀ ਸੂਬਾਈ ਆਗੂ ਅਵਤਾਰ ਕੌਰ ਬਾਸੀ ਨੇ ਕਿਹਾ ਕਿ ਅੱਠ ਮਾਰਚ ਦਾ ਦਿਨ ਸਾਰੀ ਦੁਨੀਆ ਵਿੱਚ ਕੌਮਾਂਤਰੀ ਇਸਤਰੀ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ, ਕਿਉਂਕਿ ਉੱਨੀ ਸੌ ਸਤਾਰਾਂ ਵਿੱਚ ਪਹਿਲੀ ਕੈਸਟਲੈਸ ਸੁਸਾਇਟੀ ਸੋਵੀਅਤ ਯੂਨੀਅਨ ਦੀ ਸਥਾਪਨਾ ਦਾ ਅੰਦੋਲਨ ਸ਼ੁਰੂ ਹੋਇਆ। ਪਹਿਲੇ ਮਹਾਂਯੁੱਧ ਵਿੱਚ ਸ਼ਹੀਦ ਹੋਏ ਸੈਨਿਕਾਂ ਦੀਆਂ ਵਿਧਵਾਵਾਂ ਨੇ ਹੜਤਾਲ ਕਰ ਦਿੱਤੀ। ਉਹਨਾਂ ਰੋਟੀ ਅਤੇ ਸ਼ਾਂਤੀ ਦਾ ਨਾਅਰਾ ਲਾਇਆ। ਇਹ ਹੜਤਾਲ ਫਰਵਰੀ ਦੇ ਆਖਰੀ ਐਤਵਾਰ ਨੂੰ ਹੋਈ ਸੀ। ਪਰੰਤੂ ਗ੍ਰੈਗੋਰੀਅਨ ਕੈਲੰਡਰ ਅਨੁਸਾਰ ਇਹ ਦਿਨ ਸਾਰੇ ਦੇਸ਼ਾਂ ਵਿੱਚ ਅੱਠ ਮਾਰਚ ਬਣਦਾ ਸੀ। ਇਸ ਕਰਕੇ ਅੰਤਰਰਾਸ਼ਟਰੀ ਮਹਿਲਾ ਦਿਵਸ ਅੱਠ ਮਾਰਚ ਨੂੰ ਮਨਾਇਆ ਜਾਂਦਾ ਹੈ। ਇਸ ਮੌਕੇ ਸ਼੍ਰੀਮਤੀ ਸੁਰਿੰਦਰ ਕੌਰ ਸਹੋਤਾ, ਸਿਮਰਨਜੀਤ ਕੌਰ ਪਾਸਲਾ, ਕਮਲਜੀਤ ਕੌਰ, ਜਸਵਿੰਦਰ ਕੌਰ ਟਾਹਲੀ, ਗੁਰਿੰਦਰ ਬੀਬਾ, ਪ੍ਰਦੀਪ ਕੌਰ, ਰਜਨੀ ਸੂਦ, ਬਲਵੀਰ ਕੌਰ, ਆਂਗਣਵਾੜੀ ਆਗੂ ਬਲਵਿੰਦਰ ਕੁਮਾਰ, ਸੁਖਵਿੰਦਰ ਰਾਮ, ਨਿਰਮੋਲ ਸਿੰਘ ਹੀਰਾ, ਕੁਲਦੀਪ ਵਾਲੀਆ, ਕੁਲਦੀਪ ਸਿੰਘ ਕੌੜਾ ਅਤੇ ਪ ਸ ਸ ਫ ਦੇ ਸੂਬਾ ਜਨਰਲ ਸਕੱਤਰ ਤੀਰਥ ਸਿੰਘ ਵਾਸੀ ਨੇ ਵੀ ਸੰਬੋਧਨ ਕੀਤਾ।
ਅੱਜ ਅੱਠ ਮਾਰਚ ਨੂੰ ਅੰਤਰਰਾਸ਼ਟਰੀ ਮਹਿਲਾ ਦਿਵਸ ਪਿੰਡ ਵਡਾਲਾ ਦੇ ਵਿੱਚ ਪ੍ਰਬੰਧ ਇਹਦਾ ਕੀਤਾ ਗਿਆ। ਔਰਤ ਮੁਕਤੀ ਮੋਰਚਾ ਤੇ ਸਰਕਾਰੀ ਮੁਲਾਜ਼ਮ ਜਥੇਬੰਦੀਆਂ ਦੀਆਂ ਸਮੂਹ ਔਰਤਾਂ ਵੱਲੋਂ ਇਹ ਜਿਹੜਾ ਦਿਵਸ ਆ ਮਨਾਇਆ ਗਿਆ। ਇਸ ਦੇ ਵਿੱਚ ਇਸਤਰੀ ਮੁਲਾਜ਼ਮ ਤਾਲਮੇਲ committee, mid day meal worker union, ASHA worker ਅਤੇ ਹੋਰ ਜਿਹੜੀਆਂ ਇਸਤਰੀਆਂ ਤੇ ਆਧਾਰਿਤ ਜਥੇਬੰਦੀਆਂ ਸੀ, ਸਿਹਤ ਵਰਕਰ ਜਿਹੜੀਆਂ ਕਾਮੀਆਂ ਸੀ, ਉਹਨਾਂ ਸਾਰੀਆਂ ਨੇ ਇਸ ਦੇ ਵਿੱਚ ਭਾਗ ਲਿਆ। ਇਹਦੇ ਵਿੱਚ ਔਰਤਾਂ ਨੂੰ ਦਰਪੇਸ਼ ਆਉਂਦੀਆਂ ਜਿਹੜੀਆਂ ਮੁਸ਼ਕਲਾਂ ਸੀਗੀਆਂ, ਉਹਨਾਂ ਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਇਹ ਵੀ ਫੈਸਲਾ ਕੀਤਾ ਗਿਆ ਕਿ ਜਿਹੜੀਆਂ ਔਰਤਾਂ ਔਰਤ ਮੁਲਾਜ਼ਮਾਂ ਦੀਆਂ ਮੰਗਾਂ ਆ, ਉਹਨਾਂ ਨੂੰ ਸਰਕਾਰ ਦੇ ਜਿਹੜਾ ਬਹੁਤ ਵਾਰੀ ਮੰਗ ਪੱਤਰ ਦੇ ਕੇ, ਬੇਨਤੀਆਂ ਕਰਕੇ ਜਿਹੜਾ ਇਹ ਔਰਤਾਂ ਆ ਬਹੁਤ ਜ਼ਿਆਦਾ ਥੱਕ ਟੁੱਟ ਚੁੱਕੀਆਂ ਜਥੇਬੰਦੀਆਂ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਰਕਾਰ ਨੇ ਫਿਰ ਵੀ ਇਹਨਾਂ ਦੇ ਪੱਖ ਦੇ ਵਿੱਚ ਇਹਨਾਂ ਦੀਆਂ ਹੱਕੀ ਮੰਗਾਂ ਨੂੰ ਪੂਰਾ ਕਰਨ ਦੇ ਲਈ ਕੋਈ ਕਦਮ ਨਾ ਚੱਕਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜ਼ਿਲ੍ਹਾ ਪੱਧਰ ਦੇ ਮੀਟਿੰਗਾਂ ਮੀਟਿੰਗਾਂ ਕਰਕੇ ਪੰਜਾਬ ਪੱਧਰ ਤੇ ਕੋਈ ਨਾ ਕੋਈ ਵੱਡਾ ਜਿਹੜਾ ਸੰਘਰਸ਼ ਆ ਉਹ ਉਲੀਕਿਆ ਜਾਵੇਗਾ। ਆਉਣ ਵਾਲੇ ਸਮੇਂ ਦੇ ਵਿੱਚ ਇਹ ਸਭ ਕੁਛ ਦੀ ਜਿਹੜੀ ਆ ਤਿਆਰੀ ਆ ਉਹ ਕਰਨ ਦੇ ਵਾਅਦੇ ਦੇ ਨਾਲ ਇਹ ਜਿਹੜਾ ਪ੍ਰੋਗਰਾਮ ਆ ਸਮਾਪਤ ਕੀਤਾ ਗਿਆ।
ਵਰਕਰਾਂ ਦੇ ਜ਼ਿਲ੍ਹੇ ਦੇ ਪ੍ਰਧਾਨ ਜਿਹੜੇ ਕਿ ਅੱਜ ਇਸਤਰੀ ਦਿਵਸ ਵਿੱਚ ਬੰਡਾਲਾ ਸਕੂਲ ਦੇ ਵਿੱਚ ਪਹੁੰਚੇ ਤੇ ਆਪਣੇ ਸਾਰਿਆਂ ਦੀਆਂ ਵਿਚਾਰ ਜਿੰਨੀਆਂ ਵੀ ਭੈਣਾਂ ਉਹਨਾਂ ਦੇ ਰੱਖੇ। ਉਹਦੇ ਵਿੱਚ ਇਦਾਂ ਆ ਕਿ ਜਿਹੜੀ ਹੁਣ ਅਸੀਂ ਵਿਚਾਰ ਇਹ ਰੱਖਦੇ ਆ ਕਿ ਜੇ ਸਰਕਾਰ ਸਾਡੇ ਸੱਤ ਅੱਠ ਵਾਰ ਮੰਤਰੀ ਸਾਹਿਬ ਨੇ ਸਾਨੂੰ ਬੁਲਾਇਆ, ਉਹਦੇ ਵਿੱਚ ਸਾਨੂੰ ਅਜੇ ਕੁਛ ਵੀ ਹਾਸਲ ਨਹੀਂ ਕੀਤਾ ਗਿਆ। ਅਸੀਂ ਇਹ ਚਾਹੁੰਦੇ ਆ ਕਿ ਸਾਨੂੰ ਜੇਕਰ ਸਾਡੀ ਇਹ ਸਰਕਾਰ ਜਿਵੇਂ ਵਾਅਦੇ ਕੀਤੇ ਸੀ ਇਹਨਾਂ ਨੇ ਕਿ ਡਬਲ ਤਨਖਾਹ ਦੇ ਉਹ ਜਾਂ ਕਿ ਹਰਿਆਣੇ ਨਾਲ ਰਲਾਉਣਾ, ਇਹ ਸਾਡੇ ਵਾਅਦੇ ਜੇਕਰ ਤਾਂ ਉਹ ਸਾਨੂੰ ਕੁਛ ਥੋੜ੍ਹੇ ਹੀ ਚਿਰ ਤੱਕ ਸਮੇਂ ਤੱਕ ਸਾਨੂੰ ਕੁਛ ਸਾਡੇ ਪੱਲੇ ਪਾਉਂਦੇ ਆ ਜਾਂ ਸਾਨੂੰ ਕੋਈ ਚਿੱਠੀ ਪਾਉਂਦੇ ਆ ਜਾਂ ਕੋਈ ਵੀ ਐਲਾਨ ਕਰਦੇ ਆ, ਇਹਦੇ ਵਿੱਚ ਤਾਂ ਅਸੀਂ ਕ- ਕਹਿੰਦੇ ਆ ਕਿ ਅਸੀਂ ਸਾਰੇ ਇਕ- ਇਕੱਠ ਜੋੜ ਵਿੱਚ ਆ, ਪਰ ਜੇਕਰ ਇਹ ਸਰਕਾਰ ਸਾਨੂੰ ਕੁਛ ਵੀ ਨਹੀਂ ਪੱਲੇ ਪਾ ਰਹੀ ਤੇ ਸਾਡੇ ਗੇੜੇ ਚੰਡੀਗੜ੍ਹ ਦੇ ਵਾਰ-ਵਾਰ ਲਵਾ ਰਹੀ ਆ, ਤੇ ਇਹਦੇ ਵਿੱਚ ਅਸੀਂ ਅ, ਆਪਣੇ ਇੱਕ ਅ, ਜੁੱਟ ਹੋ ਕੇ ਆਪਣੇ ਇਕੱਲੇ ਇਕੱਲੇ ਜ਼ਿਲ੍ਹਿਆਂ ਵਿੱਚ ਤੇ ਪੰਜਾਬ ਵਿੱਚ ਅਸੀਂ ਇਹੋ ਜਿਹਾ ਇਕੱਠ ਜੋੜ ਕਰਾਂਗੇ ਕਿ ਜਿਹੜਾ।